ਪੰਥ ਪ੍ਰਵਾਨਤ ਪ੍ਰਧਾਨ ਦਿੱਤਾ ਜਾ ਰਿਹਾ ਔਰ ਮੈਂ ਕਹਿ ਸਕਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਾਹਿਬਾਨ ਨੇ ਜੋ ਫਰਮਾਨ ਕੌਮ ਦੇ ਨਾਤੇ ਪੰਥ ਦੇ ਨਾਤੇ ਪੰਜਾਬੀਆਂ ਨੂੰ ਸੁਣਾਇਆ ਸੀ ਉਹਦੀ ਪੂਰਤੀ ਹੋ ਜਾ ਰਹੀ ਹੈ ਥੋੜੇ ਪਰਾਂ ਦੇ ਵਿੱਚ ਔਰ ਅਸੀਂ ਕਹਿ ਸਕਦੇ ਹਾਂ ਕਿ ਪ੍ਰਧਾਨ ਦੀ ਚੋਣ ਤੋਂ ਬਾਅਦ ਪੰਜਾਬ ਤੇ ਪੰਜਾਬੀ ਦੀ ਗੱਲ ਕਰਨ ਲਈ ਪੰਜਾਬ ਦੇ ਹੱਕਾਂ ਲਈ ਪੰਜਾਬੀ ਪੰਜਾਬ ਨੂੰ ਬਚਾਉਣ ਲਈ ਅੱਜ ਪੰਜਾਬ ਦਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ ਪੰਜਾਬ ਖਤਮ ਹੁੰਦਾ ਜਾ ਰਿਹਾ ਪੰਜਾਬ ਦਾ ਮਹਾਂਦਰਾ ਖਤਮ ਹੁੰਦਾ ਜਾ ਰਿਹਾ ਪੰਜਾਬ ਤੇ ਗੈਰ ਪੰਜਾਬੀਆਂ ਨੇ ਕਬਜ਼ਾ ਕਰ ਲਿਆ ਉਹ ਬਾਹਰਲੇ ਲੋਕਾਂ ਨੇ ਆਣ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖਰੀਦ ਲੀਆਂ ਤੇ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਧੱਕਿਆ ਜਾ ਰਿਹਾ ਪੰਜਾਬ ਦੇ ਡੈਮਾਂ ਤੇ ਕਬਜ਼ਾ ਕਰ ਲਿਆ ਪੰਜਾਬ ਦੀ ਰਾਤ ਧਾਨੀ ਚੰਡੀਗੜ੍ਹ ਤੇ 60 40 ਦੀ ਰੇਸ਼ੋ ਖਤਮ ਕਰਤੀ ਨੇ ਪੰਜਾਬ ਵਿੱਚ ਲਾਲ ਅਸਨਾਸ ਹੋਈ ਵੀ ਆ ਪੰਜਾਬ ਦੇ 50 ਕਿਲੋਮੀਟਰ ਏਰੀਆ ਤੇ BSF ਬਿਠਾਤੀ ਲਿਆ ਕੇ ਪੰਜਾਬ ਦੇ ਬੜੇ ਅਹਿਮ ਮਸਲੇ ਨੇ ਕੌਮ ਦੇ ਵੀ ਬੜੇ ਮਸਲੇ ਨੇ ਲੰਮੇ ਸਮੇਂ ਤੋਂ ਐਸਜੀਪੀਐਸ ਦੀ ਚੋਣ ਨਹੀਂ ਹੋਈ ਉਹ ਐਸਜੀਪੀਐਸ ਦੀ ਚੋਣ ਕਰਾਉਣਾ ਸਾਡਾ ਸਭ ਤੋਂ ਪਹਿਲਾ ਕੰਮ ਹੋਏਗਾ ਦੂਜਾ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਜਿਹੜਾ ਕਾਬਜ਼ ਹੋ ਰਹੇ ਨੇ ਗੈਰ ਪੰਜਾਬੀ ਲੈਣ ਕੇ ਇੱਕ ਸਾਜ ਦੇ ਤਹਿਤ ਉਹਨਾਂ ਨੂੰ ਰੋਕਣਾ ਸਾਡਾ ਦੂਜਾ ਕੰਮ ਹੋਏਗਾ ਆਲ ਇੰਡੀਆ ਗੁਰਦੁਆਰਾ ਐਕਟ ਬਣਾਉਣ ਤੇ ਵੀ ਅਸੀਂ ਯਤਨ ਕਰਾਂਗੇ ਔਰ ਦੇਸ ਦੇ ਵਿੱਚ حقیقی ਰੂਪ ਵਿੱਚ ਸੰਗੀ ਢਾਂਜਾ ਜੋ ਸ਼ਰਮਣੀ ਅਕਾਲੀ ਦਲ ਦੀ ਵਿਰਾਸਤ ਹੀ ਸੋਚ ਆ 1978 ਦਾ ਆਲ ਇੰਡੀਆ ਅਕਾਲੀ ਕਾਨਫਰੰਸ ਦਾ ਜਿਹੜਾ ਅਨੰਦਪੁਰ ਸਾਹਿਬ ਦਾ ਸੋਧਿਆ ਹੋਇਆ ਮਤਾ ਉਹ ਤੇ ਅਸੀਂ ਪਹਿਲਾਂ ਤੋਂ ਆਜੀ ਇਹ ਇੰਤਜ਼ਾਰ ਨੂੰ ਆਇਆ ਕਿਵੇਂ ਦੇਖਦੇ ਆ ਅੱਜ ਬੜੇ ਸੈਮਤੀ ਨਾ ਹੋਏਗੀ ਜੋਨ ਪ੍ਰਧਾਨ ਦੀ ਔਰ ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜੇ ਡੈਲੀਗੇਟ ਚੁਣੇ ਗਏ ਦੇ ਸਾਰੇ ਪੰਜਾਬ ਦੇ ਵਿੱਚ ਦੇ ਜੇ ਪੰਜ ਮੈਂਬਰੀ ਕਮੇਟੀ ਗਈ ਆ ਕਿਤੇ ਵਿਵਾਦ ਨਹੀਂ ਹੋਇਆ ਕਿਤੇ ਟਕਰਾ ਨਹੀਂ ਹੋਇਆ ਬੜੇ ਆਮ ਸਹਿਮਤੀ ਨਾਲ ਸਾਰੇ ਡੈਲੀਗੇਟ ਹੋਏ ਗਏ ਨੇ ਪ੍ਰਧਾਨ ਵੀ ਹੁਣ ਸਹਿਮਤੀ ਨਾਲ ਹੋ ਰਹੇ ਆ ਚੰਦਮਾਇਆ ਸਾਹਿਬ ਅਸਲੀ ਅਕਾਲੀ ਨਕਲੀ ਅਕਾਲੀ ਪ੍ਰਾਊਡ ਟੂ ਵੀ ਅਕਾਲੀ ਬੜੇ ਸਲੋਗਨ ਨੇ ਸੋਸ਼ਲ ਮੀਡੀਆ ਤੇ ਇਸ ਵੇਲੇ ਸਾਂਝੇ ਕੀਤੇ ਪਰ ਦੇਖੋ ਜਿਹੜੇ ਵੀ ਅਸਲੀਅਤ ਕੀ ਹੈ ਜੀ ਸਲੋਗਨ ਭਾਵੇਂ ਕੋਈ ਲੱਗੀ ਜਾਂਦਾ ਅਸਲੀਅਤ ਦਾ ਪੰਥ ਨੇ ਫੈਸਲਾ ਕਰਨਾ ਆਪਣੇ ਫੈਸਲਾ ਕਰਨਾ ਕਿ ਅਸਲੀ ਕੌਣ ਹੈ ਨਕਲੀ ਕੌਣ ਹੈ ਤੇ ਦੂਜੀ ਗੱਲ ਆ ਵੀ ਅਸਲੀ ਉਹੀ ਹੋਏਗਾ ਜੋ ਵਿਰਾਸਤੀ ਸੋਚ ਨਾਲ ਚਲੇਗਾ ਹੁਣ ਜੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਤੋਂ ਵੀ ਜਿਹਨਾਂ ਨੇ ਰੋਗਤਾ ਉਹ ਵੀ ਭਾਈ ਗੁਰਦਾਸ ਜੀ ਤੋਂ ਰੋਗਤਾ ਤੇ ਹੁਣ ਤੁਸੀਂ ਦੇਖ ਲਓ ਵੀ ਵਿਰਾਸਤੀ ਕੌਣ ਨੇ ਤੇ ਵਿਰਾਸਤ ਦੇ ਪਹਿਰਾ ਦੇਣ ਵਾਲੇ ਕੌਣ ਨੇ ਅਸੀਂ ਆ ਬਦਲਮਾ ਥਾਂ ਲਿਆ ਇਹ ਇਤਿਹਾਸਿਕ ਥਾਂ ਬੁਰਜ ਕਾਲੀ ਫੁੱਲਾ ਸਿੰਘ ਦਾ ਤੇ ਕੁਦਰਤ ਪਰਮਾਤਮਾ ਠੀਕ ਕਰਦਾ ਤੇ ਇੱਥੇ ਆਣ ਕੇ ਹੁਣ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਦੇ ਤੋ ਬਾਦ ਪ੍ਰਧਾਨ ਦੀ ਚੋਣ ਹੋਣੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਬਿਆਨ ਦਿੱਤਾ ਗਿਆ ਕਿ ਉਹਨਾਂ ਦਾ ਨਾਮ ਬੀਬੀ ਸਤਵੰਤ ਕੌਰ ਹੋਰਾਂ ਦੇ ਸਾਹਮਣੇ ਪ੍ਰਧਾਨਗੀ ਦੇ ਅਹੁਦੇ ਤੇ ਨਾਮ ਵਿਚਾਰਿਆ ਜਾਏ ਉਹਨਾਂ ਦੇ ਸਾਹਮਣੇ ਮੁਕਾਬਲਾ ਨਹੀਂ ਕਰਨੀਏ ਜੇਕਰ اجلاس ਦੇ ਵਿੱਚ ਉਹਨਾਂ ਦਾ ਨਾਮ ਅੱਗੇ ਆਂਦਾ ਤੇ ਕੀ ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਦੇਖੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਸ਼ਾਬਾਸ਼ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਮਤਲਬ ਲਈ ਆਪਣੀ ਸਤਿਭਾਵਨਾ ਦਿਖਾਈ ਆ ਉਹਨਾਂ ਨੇ ਪਿਆਰ ਦਿਖਾਇਆ ਬੀਬੀ ਹਰਸਿਵਰਤ ਬੀਬੀ ਸਤਵੰਤ ਕੌਰ ਲਈ ਇਹ ਕੁਦਰਤੀ ਹੁੰਦਾ ਮਤਲਬ ਇੱਕ ਦੂਜੇ ਨੂੰ ਜਾਨ ਨਾ ਹੀ ਕਿ ਤੁਝੇ ਨੂੰ ਮਾਨ ਕਰਨਾ ਸੋ ਉਹਨਾਂ ਨੇ ਮਾਨ ਰੱਖਿਆ ਮੈਂ ਸਮਝਦਾ ਰਸੀ ਪਰੋਕਲ ਗੱਲ ਹੁੰਦੀ ਆ ਬੀਬੀ ਸੁਦਵੰਤ ਕੌਰ ਵੀ ਉਹਨਾਂ ਦਾ ਮਾਨ ਕਰਦੇ ਨੇ ਯਾਨੀ ਜੀ ਉਹਨਾਂ ਦਾ ਮਾਨ ਕਰਦੇ ਨੇ ਇਹ ਵਧੀਆ ਗੱਲ ਆ ਕੋਹੀ ਜਨ ਸਾਡੀ ਲੀਡਰਸ਼ਿਪ ਦੇ ਵਿੱਚ ਪਿਆਰ ਆ ਫੈਡਰਲ ਪੋਲਿਟਿਕਸ ਤੇ ਵੀ ਇਸਟੈਂਡਰਡ ਦੇਖੋ ਮੈਂ ਪਹਿਲੇ ਕਿ ਆਲ ਇੰਡੀਆ ਕਾਲੀ ਕਾਨਫਰੰਸ 1978 ਦਾ ਸ਼ੁਰੂ ਅਨੰਤਪੁਰ ਸਾਹਿਬ ਦਾ ਸੋਧਿਆ ਹੋਇਆ ਮਤਾ ਸਾਡੀ ਨੀਤੀ ਦਾ ਇੱਕ ਆਧਾਰ ਹੋਏਗਾ ਔਰ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਕੇਂਦਰ ਦੀ ਲਗਾਤਾਰ ਰਹੀ ਵਧ ਰਹੀ ਜਿਹੜੀ ਦਖਲਅੰਦਾਜ਼ੀ ਹੈ ਉਹਨੂੰ ਰੋਕਣ ਦੇ ਪੂਰੇ ਮਤਲਬ ਟੀਲ ਜਾਣਗੇ ਕਿ ਕਿਸ ਘਰ ਨਾਲ ਜਾਣ ਦੀ ਗੱਲ ਵੀ ਇੱਕ ਲਹਿਣ ਤਾਂ ਹੁੰਦੀ ਹੈ ਨਾ ਕਿ ਅਸੀਂ ਇੱਧਰ ਜਾਵਾਂਗੇ ਉੱਧਰ ਜਾਵਾਂਗੇ ਕਿਹੜੀ ਤੇ ਸਾਡੀ ਤੇ ਸਾਡੀ ਤੇਰਾ ਆਪਣੀਆਂ ਸਾਡੀ ਸੋਚ ਆਪਣੀਆਂ ਸਾਡੀ ਸੋਚ ਨਾਲ ਵੱਧ ਤੋਂ ਵੱਧ ਨੂੰ ਅਸੀਂ ਨਾਲ ਲੈੰਦਾ ਯੁੱਧ ਕਰਾਂਗੇ ਕੱਲੋ ਤੁਹਾਡੀ ਸੋਚ ਕਾਮਯਾਬ ਹੋ ਜਾਂਦੀ ਹੈ ਤਾਂ ਕੀ ਸੁਖੀਰ ਸਿੰਘ ਉਹਨਾਂ ਨਾਲ ਜਾ ਕੇ ਅਸੀਂ ਤਾਂ ਸਾਹ ਸੁਖੀਰ ਤੇ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਅੱਜ ਦੇ ਇਜਲਾਸ ਚ ਸ਼ਾਮਲ ਹੁੰਦੇ ਅੱਜ ਨਹੀਂ ਆ ਸਕਦੇ ਕਿਸੇ ਕਾਰਨ ਫੇਰ ਸ਼ਾਮਲ ਹੋ ਜਾਣੀ ਇਸ ਕਾਫਲੇ ਚ ਕਿਉਂਕਿ ਇਹ ਇਹ ਪੰਥਕ ਭਾਵਨਾ ਇਹ ਆਕਾਲੀ ਵਰਕਰਾਂ ਦੀ ਭਾਵਨਾ ਇਹ ਟੁੱਟੇ ਹੋਏ ਜੁੜੇ ਥੇਰੂ ਕਰੇ ਹੋਏ ਕਾਲੀਆਂ ਨੂੰ ਇਕੱਠੇ ਕਰਨ ਦੀ ਭਾਵਨਾ ਸੋ ਉਹਨਾਂ ਨੂੰ ਇੱਥੇ ਸ਼ਾਮਲ ਹੋਣਾ ਚਾਹੀਦਾ ਜਨਮਾਰਾ ਸਾਹਿਬ ਤੁਹਾਡੇ ਵੱਲੋਂ ਲਿਖਤੀ ਕੋਈ ਉਹਨਾਂ ਨੂੰ ਇਨੀਟੇਸ਼ਨ ਅੱਜ ਦੇ ਇਜਲਾਸ ਦੇ ਦਿੱਤਾ ਗਿਆ ਸੀ ਕਿ ਜਨਤਕ ਤੌਰ ਤੇ ਇਨਵੀਟੇਸ਼ਨ ਦਿੱਤੀ ਗਈ ਹੈ ਜਫੇਦਾਰ ਸਹਿਬਾਨ ਵੱਲੋਂ ਦਿੱਤੀ ਹੈ ਅਸੀਂ ਕੌਣ ਹੁੰਦੇ ਹਾਂ ਸ਼ੇਖ ਸਾਹਿਬਾਂ ਦੀ ਇਨਵਿਟੇਸ਼ਨ ਉਹਨਾਂ ਨੂੰ ਪ੍ਰਵਾਨ ਕਰਨਾ ਚਾਹੀਦਾ। ਕਿਸੇ ਮੈਂਬਰੀ ਸ਼ਮੂਲੀਤ ਨਜ਼ਰ ਨਹੀਂ ਆਉਂਦੀ। ਆਉਣੀ ਚਾਹੀਦੀ ਆ ਇਹ ਦੁੱਖ ਦੀ ਗੱਲ ਹੈ ਜੇ ਨਹੀਂ ਹੋਏਗੀ। ਇਹ ਦੁੱਖ ਦੀ ਗੱਲ ਹੈ ਜੇ ਉਹ ਨਾ ਆਏ। ਉਹਨਾਂ ਨੂੰ ਆਉਣਾ ਚਾਹੀਦਾ। ਅਸੀਂ ਅੱਜ ਵੀ ਉਹਨਾਂ ਨੂੰ ਅਪੀਲ ਕਰਦੇ ਆਂ। ਅੱਜ ਲੋੜ ਆ ਪੰਥ ਨੂੰ ਜੋੜਨ ਦੀ। ਅੱਜ ਲੋੜ ਆ ਪੰਥ ਖਿੱਲਰੇ ਹੋਏ ਪੰਥਕ ਸ਼ਕਤੀ ਨੂੰ ਇਕੱਠੇ ਕਰਨ ਦੀ। ਅੱਜ ਲੋੜ ਹੈ ਪੰਥ ਵਿਰੋਧੀ ਤਾਕਤਾਂ ਨੂੰ ਹਾਰ ਦੇਣ ਦੀ। ਇਹ ਸੂਚਾ ਪੰਥ ਜੇ ਇਕੱਠਾ ਹੋਏਗਾ ਤਾਂ ਹੀ ਹਾਰ ਦਿੱਤੀ ਜਾ ਸਕਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਹੋਏਗਾ। ਸ੍ਰੀ ਅਕਾਲ ਤਖਤ ਸਾਹਿਬ ਦੀ ਔਰ ਅੱਜ ਦਾ ਜਿਹੜਾ ਜਰਨਲ ਹਾਊਸ ਆ ਇਹ ਜਿਹੜਾ ਪੰਚ ਪ੍ਰਵਾਂਤ ਪ੍ਰਧਾਨ ਜੁੜੇਗਾ ਉਹਦੇ ਨਾਲ ਲੱਗੇ ਹੋਏਗਾ ਇਹ ਸਾਡੀ ਪੱਕੀ ਰਾਇਆ ਪੰਜਾਬ ਦੀਆਂ ਜਿਹੜੀਆਂ ਚੁਣੌਤੀਆਂ ਨੇ ਪੰਜਾਬ ਖੁਰਦਾ ਜਾ ਰਿਹਾ ਪੰਜਾਬ ਦੀ ਸ਼ਕਲ ਵਿਗੜਦੀ ਜਾ ਰਹੀ ਆ ਪੰਜਾਬ ਦਾ ਸਭਿਆਚਾਰ ਖਤਮ ਹੋ ਰਿਹਾ ਪੰਜਾਬ ਨੂੰ ਬਚਾਉਣ ਦੀ ਲੋੜ ਆ ਪੰਜਾਬ ਦੇ ਕਿਖਾਨਾਂ ਦੀਆਂ ਜ਼ਮੀਨਾਂ ਬਚਾਉਣ ਦੀ ਲੋੜ ਆ ਪੰਜਾਬੀ ਸਭਿਆਚਾਰ ਪੰਜਾਬੀ ਭਾਸ਼ਾ ਨੂੰ ਬਚਾਉਣ ਦੀ ਲੋੜ ਆ ਸੋ ਅੱਜ ਬੜੇ ਵੱਡੀਆਂ ਚੁਣੌਤੀਆਂ ਨੇ ਦੂਜੇ ਪਾਸੇ ਪੰਥ ਥੱਗੇ ਪੰਥ ਦੀ ਲੀਡਰਸ਼ਿਪ ਸਾਹਮਣੇ ਲਿਆਉਣ ਲਈ ਸ਼ਰਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜੋ ਲੰਬੇ ਸਮੇਂ ਤੋਂ ਲੇਟ ਕਰੀ ਹੋਈ ਆ ਉਹ ਕਰਾਉਣ ਦੀ ਲੋੜ ਆ ਆਲ ਇੰਡੀਆ ਗੁਰਦੁਆਰਾ ਐਕਟ ਵੀ ਬਣਾਉਣ ਦੀ ਲੋੜ ਆ ਮੈਂ ਤਾਂ ਕਹਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬੰਦੀ ਸਿੰਘਾਂ ਦੀ ਰਿਹਾਈ ਬੜੀ ਜ਼ਰੂਰੀ ਆ ਔਰ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਲੜਾਈ ਲੜਾਂਗੇ ਐ ਜੀ ਪੀਰ ਦੀਆਂ ਚੋਣਾਂ ਤੁਰਤ ਕਰਾਉਣ ਦੀ ਲੜਾਈ ਲੜਾਂਗੇ ਵੱਧ ਅਧਿਕਾਰਾਂ ਲਈ ਲੜਾਈ ਲੜਾਂਗੇ 2 ਦਸੰਬਰ ਦਾ ਆਦੇਸ਼ ਸੀ ਉਸ ਤੋਂ ਬਾਅਦ 2-4 ਦਿਨ ਪਹਿਲਾਂ ਫੇਰ ਜਿਹੜੇ ਮੌਜੂਦਾ ਕਾਰਜਕਾਰੀ ਜੱਤੇਦਾਰ ਨੇ ਕਹਿੰਦੇ ਨੇ ਕਿ 2 ਦਸੰਬਰ ਵਾਲੇ ਆਦੇਸ਼ ਨੂੰ ਮੰਨੋ ਔਰ ਖੁਦ ਨੂੰ ਇਹ ਦਾਵਾ ਨਾ ਕਰੋ ਕਿ ਅਸੀਂ ਹਕਾਲਤਖ ਸਾਹਿਬ ਦੀ ਸਰਪ੍ਰਸਤੀ ਦੇ ਹੈ ਤਾਂ ਇਹ ਦਾਵਾ ਤੁਹਾਨੂੰ ਕਰ ਰਹੇ ਹੋ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਹਰ ਸਿੱਖ ਮੰਨੇਗਾ ਕਿਸੇ ਵੀ ਸਿੱਖ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਤੋਂ ਲੈਂਡ ਤੋਂ ਕੋਈ ਰੋਕ ਨਹੀਂ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਰ ਪੰਥਕ ਸੰਸਥਾ ਤੇ ਹਰ ਸਿੱਖ ਮੰਨੇਗਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਨਹੀਂ ਮੰਨਦਾ ਉਹ ਆਪਣੇ ਆਪ ਨੂੰ ਸਿੱਖ ਨਹੀਂ ਕਹਾ ਸਕਦਾ ਨਾ ਅਕਾਲੀ ਕਹਾ ਸਕਦਾ ਠੀਕ ਹੈ